ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨੀ ਹੈਗੀ ਆ ਕਿ ਆਪਦੀ ਜ਼ਿੰਦਗੀ ਦੇ ਵਿੱਚ ਜਦੋਂ ਸਾਡੇ ਕੋਲ ਸਭ ਤੋਂ ਟਫੈਸਟ ਟਾਈਮ ਹੁੰਦਾ, ਹਾਰਡ ਟਾਈਮ ਹੁੰਦਾ ਸਾਡਾ, ਤੇ ਅਸੀਂ ਉਹਦੇ ਚੋਂ ਕਿਵੇਂ ਸਿਆਣਪ ਨਾਲ ਸਟਰੋਂਗਲੀ ਬਾਹਰ ਆਉਣਾ। ਇਹ ਵਿਸ਼ਾ ਮੈਨੂੰ ਬਹੁਤ ਅਹਿਮ ਲੱਗਿਆ, ਕਿਉਂਕਿ ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਤਕਰੀਬਨ ਜੇ ਅਸੀਂ ਝਾਤੀ ਮਾਰੀਏ ਹਨਾ ਆਪਣੇ ਪੂਰੀ ਜੀਵਨ ਦੀ ਜਰਨੀ 'ਚ, ਲਾਈਫ ਦੀ ਜਰਨੀ 'ਚ, ਤਾਂ ਕਦੇ ਨਾ ਕਦੇ ਕਿਸੇ ਨਾ ਕਿਸੇ ਕੋਲ ਅਜਿਹਾ ਹਾਰਡ ਟਾਈਮ, ਟਫ ਟਾਈਮ ਜ਼ਰੂਰ ਆਇਆ ਹੋਣਾ, ਤੇ ਉਸ ਵੇਲੇ ਅਸੀਂ ਜਾਂ ਸਾਡੇ ਵੱਡਿਆਂ ਨੇ ਉਹਨੂੰ ਕਿਵੇਂ ਹੈਂਡਲ ਕੀਤਾ, ਉਹਦੇ ਚੋਂ ਕਿਵੇਂ ਨਿਕਲੇ। ਜਾਂ ਕਈ ਵਾਰ ਬੱਚੇ ਆਮ ਹੀ ਕਹਿ ਦਿੰਦੇ ਆ ਕਿ ਸਾਡੇ ਪੇਰੈਂਟਸ ਨੇ ਬਹੁਤ ਹਾਰਡ ਟਾਈਮ ਦੇਖਿਆ ਸੀ, ਬਹੁਤ ਸੰਘਰਸ਼ ਭਰਿਆ ਜਿਹੜਾ ਟਾਈਮ ਸੀਗਾ ਉਹਨਾਂ ਨੇ ਹੰਢਾਇਆ, ਤੇ ਜਦੋਂ ਬੱਚੇ ਵੱਡੇ ਹੋ ਗਏ, ਮੈਚੁਰ ਹੋ ਗਏ, ਉਦੋਂ ਜਦੋਂ ਉਹਨਾਂ ਨੂੰ ਗੱਲਾਂ ਦੀ ਸਮਝ ਆਈ ਤਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਪੇਰੈਂਟਸ ਵਾਕਈ ਬਹੁਤ ਸਟਰੋਂਗ ਸੀਗੇ। ਤੇ ਅੱਜ ਆਪਾਂ ਇਹੀ ਗੱਲਾਂ ਕਰਨੀਆਂ ਨੇ, ਕਿਉਂਕਿ ਕਈ ਵਾਰ ਨਾ ਆਪਾਂ ਵੇਖਦੇ ਹਾਂ ਬਈ ਕਈ ਲੋਕ ਇਸ ਤਰ੍ਹਾਂ ਹੁੰਦੇ ਆ, ਕੋਈ ਉਹਨਾਂ ਤੇ ਮੁਸੀਬਤ ਆਈ, ਔਖਾ ਟਾਈਮ ਆਇਆ ਤਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਤੇ ਬਸ ਅੱਜ ਇਹੀ ਮੈਨੂੰ ਮੁਨਾਸਿਬ ਜਿਹੀ ਗੱਲ ਲੱਗੀ ਕਿ ਇਹਦੇ ਤੇ ਆਪਾਂ ਜ਼ਰੂਰ ਗੱਲ ਕਰੀਏ, ਸਾਡੇ ਸਾਰਿਆਂ ਲਈ ਫਾਇਦੇਮੰਦ ਹੈਗੀਆਂ ਇਹ ਗੱਲਾਂ, ਕਿਉਂਕਿ ਅਸੀਂ ਵੀ ਇਸੇ ਜ਼ਿੰਦਗੀ ਦਾ ਹਿੱਸਾ, ਸਾਡੇ 'ਚ ਵੀ, ਸਾਡੀ ਲਾਈਫ 'ਚ ਵੀ ਉਤਰਾਅ ਚੜ੍ਹਾਅ ਆ ਸਕਦੇ, ਸਾਨੂੰ ਵੀ ਕਿਸੇ ਅਜਿਹੀ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਇਹੀ ਬਸ ਅੱਜ ਦੀ ਗੱਲਬਾਤ ਦਾ ਵਿਸ਼ਾ ਹੈਗਾ। ਵੇਖੋ, ਪਹਿਲਾਂ ਤਾਂ ਇਹ ਕਿ ਟਫ ਟਾਈਮ ਕਿਹੜਾ ਹੁੰਦਾ ਹੈ, ਅਜਿਹੀ ਕਿਹੜੀ ਹਾਲਤ ਹੁੰਦੀ ਹੈ ਜਾਂ ਇਹੋ ਜਿਹਾ ਕਿਹੜਾ ਸਮਾਂ ਹੁੰਦਾ ਕਿ ਸਾਨੂੰ ਲੱਗਦਾ ਕਿ ਸਾਡੇ ਤੇ ਬਹੁਤ ਔਖਾ ਸਮਾਂ ਹੈ। ਵੇਖੋ, ਉਹ ਸਾਡੀ ਪ੍ਰਾਪਰਟੀ ਦਾ ਕੋਈ ਕਿਸੇ ਨਾਲ ਲੈਣ ਦੇਣ ਜਾਂ ਝਗੜਾ ਹੋ ਸਕਦਾ, ਕੋਈ ਅਦਾਲਤੀ ਮੁਕੱਦਮਾ ਹੋ ਸਕਦਾ, ਕੋਈ ਸਾਨੂੰ ਬਿਜ਼ਨਸ 'ਚ ਪਿਆ ਹੋਇਆ ਘਾਟਾ ਹੋ ਸਕਦਾ, ਕੋਈ ਸਾਡੇ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਦਰਾਰ ਆ ਜਾਂਦੀ ਹੈ ਜਾਂ ਕੋਈ ਬ੍ਰੇਕਅਪ ਹੋ ਜਾਂਦਾ ਹੈ, ਜਾਂ ਖੁਦਾ ਨਾ ਖਾਸਤਾ, ਰੱਬ ਨਾ ਕਰੇ, ਸਾਡਾ ਕੋਈ ਅਜ਼ੀਜ਼ ਬਹੁਤ ਪਿਆਰਾ ਰਿਸ਼ਤਾ ਇਸ ਦੁਨੀਆ ਤੇ ਨਹੀਂ ਰਹਿੰਦਾ ਜਿਹਦੇ ਨਾਲ ਅਸੀਂ ਬਹੁਤ ਜੁੜੇ ਹੁੰਦੇ ਹਾਂ। ਤਾਂ ਬਹੁਤ ਸਾਰੇ ਇਹੋ ਜਿਹੇ ਮੌਕੇ ਹੈਗੇ ਆ ਜਦੋਂ ਸਾਨੂੰ ਲੱਗਦਾ ਕਿ ਇਦੋਂ ਔਖਾ ਟਾਈਮ ਹੋਰ ਕੋਈ ਨਹੀਂ ਜਿਹੜਾ ਅਸੀਂ ਹੁਣ ਹੰਢਾ ਰਹੇ ਹਾਂ। ਤੇ ਉਹਦੇ ਚੋਂ ਨਿਕਲਣਾ ਕਿਵੇਂ ਆ, ਇਹੀ ਸਭ ਤੋਂ ਵੱਡੀ ਗੱਲ ਹੈ। ਬਹੁਤ ਸਾਰੇ ਲੋਕ ਜਿਹੜੇ ਮੈਂਟਲੀ ਸਟਰੋਂਗ ਹੁੰਦੇ ਆ, ਉਹ ਇਹਨਾਂ ਚੀਜ਼ਾਂ ਨੂੰ ਬਹੁਤ ਆਸਾਨੀ ਨਾਲ, ਸਮਝਦਾਰੀ ਨਾਲ ਫੇਸ ਕਰ ਲੈਂਦੇ ਆ, ਤੇ ਜਿਹੜੇ ਥੋੜ੍ਹੇ ਜਿਹੇ ਕਮਜ਼ੋਰ ਹੁੰਦੇ ਆ ਜਾਂ ਕਹਿ ਲਓ ਕਿ ਜਿਨ੍ਹਾਂ ਦਾ ਜਿਨ੍ਹਾਂ ਦੀ ਨੀਂਹ ਕਮਜ਼ੋਰ ਹੁੰਦੀ ਹੈ, ਉਹ ਇਹੋ ਜਿਹੀ ਸਥਿਤੀ ਦੇ ਵਿੱਚ ਘਬਰਾ ਜਾਂਦੇ ਆ ਤੇ ਉਹ ਕੋਈ ਨਾ ਕੋਈ ਸਹਾਰਾ ਲੱਭਦੇ ਆ। ਉਹ ਸਹਾਰਾ ਕਿਸੇ ਨਸ਼ੇ ਦਾ ਹੋ ਸਕਦਾ। ਤੇ ਦੂਜੀ ਗੱਲ, ਕਈ ਲੋਕ ਤਾਂ ਇਹੋ ਜਿਹੇ ਆ ਕਿ ਇਹਨਾਂ ਸਮਿਆਂ ਦੇ ਵਿੱਚ ਸੁਸਾਈਡ ਤੱਕ ਵੀ ਕਰ ਸਕਦੇ ਆ।
ਸੋ ਪਹਿਲਾਂ ਤਾਂ ਆਪਾਂ ਇਹੀ ਗੱਲ ਕਰਾਂਗੇ ਕਿ ਵੈਸੇ ਸਟਰੋਂਗ ਹੁੰਦੇ ਕਿਹੜੇ ਆ ਲੋਕ? ਉਹ ਲੋਕ ਹਮੇਸ਼ਾ ਅੰਦਰੋਂ ਸਟਰੋਂਗ ਹੁੰਦੇ ਆ ਜਿਨ੍ਹਾਂ ਨੂੰ ਇਹ ਜਿਹੜੀ ਸਟਰੈਂਥ ਹੈ ਇਹ ਆਪਦੇ ਪੇਰੈਂਟਸ ਤੋਂ ਮਿਲੀ ਹੈ, ਜਿਨ੍ਹਾਂ ਦੀ ਪਰਵਰਿਸ਼ ਅਜਿਹੇ ਮਾਪਿਆਂ ਨੇ ਕੀਤੀ ਹੁੰਦੀ ਹੈ ਜਿਹੜੇ ਆਪਦੇ ਟਫ ਟਾਈਮ ਦੇ ਵਿੱਚ ਅਡੋਲ ਖੜ੍ਹੇ ਰਹਿੰਦੇ ਆ, ਬਿਨਾਂ ਰੁਕੇ ਆਪਣਾ ਕੰਮ ਕਰਦੇ ਰਹਿੰਦੇ ਆ, ਕੋਈ ਨਾ ਕੋਈ ਹੱਲ ਲੱਭਦੇ ਆ ਅਤੇ ਉਹ ਆਪਦੀਆਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਵਿੱਚੋਂ ਬੜੀ ਆਸਾਨੀ ਨਾਲ ਲੰਘਾਈ ਜਾਂਦੇ ਆ। ਜਦੋਂ ਬੱਚੇ ਸਮਝਣ ਜੋਗੇ ਹੁੰਦੇ ਆ, ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਤਾਂ ਉਹ ਉਹਨਾਂ ਨੂੰ ਵੀ ਉਸੇ ਤਰ੍ਹਾਂ ਦੀਆਂ ਸਿੱਖਿਆਵਾਂ ਦਿੰਦੇ ਆ, ਪ੍ਰੈਕਟੀਕਲੀ ਕਰਦੇ ਆ, ਉਹਨਾਂ ਨੂੰ ਨਾਲ ਜੋੜਦੇ ਆ ਅਤੇ ਉਹ ਅੰਦਰੋਂ ਜਿਹੜੀ ਪਰਸਨੈਲਿਟੀ ਆ ਉਹਨਾਂ ਦੀ ਸਟਰੋਂਗ ਬਣ ਜਾਂਦੀ ਆ। ਪਹਿਲੀ ਗੱਲ ਤਾਂ ਇਹ। ਪਰ ਇਸ ਦੇ ਉਲਟ ਕਮਜ਼ੋਰ ਦਿਲਾਂ ਵਾਲੇ ਲੋਕ ਜਾਂ ਜਿਹੜੇ ਕਹਿ ਲਓ ਕਿ ਜਿਨ੍ਹਾਂ ਨੇ ਕਦੇ ਸੋਚਿਆ ਹੀ ਨਹੀਂ ਹੁੰਦਾ ਕਿ ਕਿ ਇਹੋ ਜਿਹਾ ਟਾਈਮ ਸਾਡੇ 'ਤੇ ਵੀ ਆ ਸਕਦਾ ਹੈ, ਉਹਨਾਂ ਲੋਕਾਂ ਲਈ ਹਮੇਸ਼ਾ ਹੀ ਮੁਸ਼ਕਲਾਤ ਖੜ੍ਹੀਆਂ ਹੁੰਦੀਆਂ, ਸਮੱਸਿਆਵਾਂ ਖੜ੍ਹੀਆਂ ਹੁੰਦੀਆਂ। ਅਤੇ ਅਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਜੇ ਮੰਨ ਲਓ ਸਾਨੂੰ ਕੋਈ ਫਾਈਨੈਂਸ਼ੀਅਲੀ ਘਾਟਾ ਪਿਆ, ਅਸੀਂ ਇਹੋ ਜਿਹੀ ਸਿਚੁਏਸ਼ਨ 'ਚ ਆ ਗਏ, ਇਹੋ ਜਿਹੀ ਸਥਿਤੀ ਨਾਲ ਸਾਡਾ ਸਾਹਮਣਾ ਹੋ ਗਿਆ ਕਿ ਅਸੀਂ ਇੱਕਦਮ ਥੱਲੇ ਚਲੇ ਗਏ, ਹੈ ਨਾ, ਪਹਿਲਾਂ ਦੀ ਜ਼ਿੰਦਗੀ ਨਾਲ ਅਸੀਂ ਮੁਕਾਬਲਾ ਕਰਦੇ ਹਾਂ ਤਾਂ ਅਸੀਂ ਮਤਲਬ ਅਪਸੈਟ ਹੋ ਜਾਂਦੇ ਹਾਂ ਕਿ ਨਹੀਂ, ਹੁਣ ਤਾਂ ਗੁਜ਼ਾਰਾ ਮੁਸ਼ਕਲ ਹੈ। ਅਤੇ ਉਹਦਾ ਇੱਕ ਸਿੱਧਾ ਸਾਦਾ ਜਿਹਾ ਹੱਲ ਹੈਗਾ ਕਿ ਜਿਹੜੀਆਂ ਚੀਜ਼ਾਂ ਬੇਲੋੜੀਆਂ ਅਸੀਂ ਘਰ ਦੇ ਵਿੱਚ ਲਿਆ ਕੇ ਰੱਖੀਆਂ ਸੀ, ਮੰਨ ਲਓ ਕਈਆਂ ਕੋਲ ਸ਼ੌਕ ਸ਼ੌਕ 'ਚ ਹੀ ਗੱਡੀਆਂ, ਕਾਰਾਂ, ਸਕੂਟਰ ਜੋ ਵੀ ਹੈ, ਉਹਨਾਂ ਦੀ ਗਿਣਤੀ ਕਿ ਆਹ ਮੈਨੂੰ ਸ਼ੌਕ ਹੈ, ਮੈਂ ਆਹ ਵੀ ਲੈ ਲਿਆ, ਉਹ ਵੀ ਲੈ ਲਿਆ, ਜਿਹਦੀ ਜ਼ਰੂਰਤ ਨਹੀਂ ਉਹ ਸਮਾਨ ਵੀ ਅਸੀਂ ਲਿਆ ਕੇ ਖੜ੍ਹਾ ਕਰ ਲੈਂਦੇ ਹਾਂ। ਪਰ ਜਦੋਂ ਕਿਤੇ ਇਹੋ ਜਿਹਾ ਘਾਟਾ ਪੈਂਦਾ ਤਾਂ ਅਸੀਂ ਆਪਦੇ ਆਪ ਨੂੰ ਸੰਭਾਲੀਏ ਅਤੇ ਇੱਕ ਆਪਾਂ ਨੀਤੀ ਜਿਹੀ ਬਣਾ ਲਈਏ ਕਿ ਹੁਣ ਮੈਂ ਇਹਦੇ 'ਚੋਂ ਆਹ ਆਹ ਚੀਜ਼ਾਂ ਮੈਂ ਸੇਲ ਕਰ ਸਕਦਾ ਜਿਹੜੀਆਂ ਵਾਧੂ ਖੜ੍ਹੀਆਂ ਅਤੇ ਮੈਂ ਮੇਰਾ ਕੁਛ ਕਰਜ਼ਾ ਘੱਟ ਹੋ ਸਕਦਾ ਜਾਂ ਕੁਛ ਮੇਰੀ ਹੈਲਪ ਹੋ ਸਕਦੀ ਹੈ। ਇੱਕ ਤਾਂ ਇਹ ਤੁਸੀਂ ਕਰ ਸਕਦੇ ਹੋ। ਦੂਜੀ ਗੱਲ ਇਹ ਕਿ ਜਦੋਂ ਅਸੀਂ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਆਪਾਂ ਘਿਰੇ ਹੁੰਦੇ ਹਾਂ, ਇਹੋ ਜਿਹੀ ਟਫ ਸਿਚੁਏਸ਼ਨ ਦੇ ਵਿੱਚ ਆਲੇ ਦੁਆਲੇ ਨਿਗਾਹ ਮਾਰੀਏ ਕਿ ਫਲਾਨੇ ਵੇਲੇ ਜਦੋਂ ਕਿਸੇ ਨੂੰ ਇਸ ਤਰ੍ਹਾਂ ਦੀ ਚੀਜ਼ ਦਾ ਸਾਹਮਣਾ ਕਰਨਾ ਪਿਆ ਸੀ ਤਾਂ ਉਹਨਾਂ ਨੇ ਆਪਦਾ ਟਾਈਮ ਕਿਵੇਂ ਕੱਢਿਆ, ਜਾਂ ਕਿਸੇ ਆਪਣੇ ਰਿਸ਼ਤੇਦਾਰੀ 'ਚ ਜਾਂ ਆਪਣੇ ਵੱਡਿਆਂ ਨੇ ਜਾਂ ਆਲੇ ਦੁਆਲੇ ਕਿਤੇ ਵੀ। ਜਦੋਂ ਉਹ ਚੀਜ਼ਾਂ ਅਸੀਂ ਧਿਆਨ 'ਚ ਲਿਆਉਂਦੇ ਹਾਂ ਤਾਂ ਸਾਨੂੰ ਲੱਗਦਾ ਕਿ ਹਾਂ, ਇਹ ਅੱਜ ਮੇਰੇ 'ਤੇ ਇਹ ਵਿਪਤਾ ਆਈ ਹੈ ਤਾਂ ਮੈਂ ਵੀ ਇਹਦੇ 'ਚੋਂ ਸਟਰੋਂਗਲੀ ਬਾਹਰ ਆਉਣਾ।
ਆਪਦੇ ਆਪ ਨੂੰ ਕਿਸੇ ਵੀ ਨੈਗੇਟਿਵਿਟੀ ਵੱਲ ਜਾਂ ਨਿਰਾਸ਼ਾ ਵੱਲ ਨਹੀਂ ਲੈ ਕੇ ਜਾਣਾ। ਬਹੁਤ ਸਾਰੇ ਲੋਕ ਮੈਂ ਦੇਖੇ ਆ ਅਜਿਹੇ ਵੀ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ ਇਹੋ ਜਿਹੇ ਮੌਕਿਆਂ 'ਤੇ, ਕਿਉਂਕਿ ਉਹ ਜਦੋਂ ਡਿਪਰੈਸਡ ਇਨਸਾਨ ਹੈ, ਜਿਸ ਬਾਰੇ ਉਹ ਜ਼ਿਆਦਾ ਗੱਲ ਕਰਦਾ ਹੈ, ਜਿਸ ਬਾਰੇ ਉਹ ਵਾਰ-ਵਾਰ ਕਹਿੰਦਾ, ਉਹਦੇ ਅੰਦਰ ਇੱਕ ਡਰ ਬੈਠ ਜਾਂਦਾ ਹੈ, ਕਿਉਂਕਿ ਉਹਨੇ ਉਹ ਸੋਚਿਆ ਹੁੰਦਾ ਕਿ ਹੁਣ ਆਹ ਹੋ ਸਕਦਾ ਜਾਂ ਆਹ ਹੋ ਜਾਊਗਾ, ਸਮਝ ਲਓ ਆਹ ਹੋ ਹੀ ਗਿਆ, ਜਦ ਕਿ ਬਾਹਰ ਕੁਛ ਨਹੀਂ ਵਾਪਰਿਆ ਹੁੰਦਾ, ਤਾਂ ਹੌਲੀ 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 ਉਹ ਡਿਪਰੈਸ਼ਨ ਬਹੁਤ ਭਿਆਨਕ ਰੂਪ ਲੈ ਲੈਂਦਾ। ਸੋ ਇਹੋ ਜਿਹੀ ਹਾਲਤ ਤੋਂ ਬਚਣਾ, ਪਹਿਲਾਂ ਹੀ ਆਪਾਂ ਆਪਣੇ ਆਪ ਨੂੰ ਇੰਨਾ ਕੁ ਤਿਆਰ ਰੱਖੀਏ ਕਿ ਇਹ ਜਿਹੜਾ ਪਹਾੜ ਟੁੱਟਿਆ ਮੇਰੇ 'ਤੇ, ਮੈਨੂੰ ਪਹਿਲੀ ਵਾਰ ਲੱਗਦਾ, ਪਰ ਇਹ ਦੁਨੀਆ 'ਤੇ ਇਸ ਤਰ੍ਹਾਂ ਦਾ ਕੁਛ ਵਾਪਰਦਾ ਰਹਿੰਦਾ, ਆਪਾਂ ਕੋਈ ਨਹੀਂ ਦੇਖਦੇ ਹਾਂ, ਕੋਈ ਇਹਦਾ ਹੱਲ ਕਰਦੇ ਹਾਂ। ਅਤੇ ਦੂਜੀ ਗੱਲ ਨਾ, ਜਦੋਂ ਆਪ ਇਹੋ ਜਿਹੀ ਕੋਈ ਸਿਚੁਏਸ਼ਨ ਹੁੰਦੀ ਹੈ, ਕਈ ਲੋਕ ਆਪਣੇ ਆਪ ਤੋਂ ਭੱਜਣ ਲੱਗ ਜਾਂਦੇ ਆ, ਉਸ ਮੁਸੀਬਤ 'ਚੋਂ ਭੱਜ ਜਾਂਦੇ ਆ। ਮੰਨ ਲਓ ਪਰਿਵਾਰ 'ਤੇ ਕੋਈ ਬਿਪਤਾ ਪਈ ਅਤੇ ਉਹਨਾਂ ਨੇ ਬਸ ਆਪਣੇ ਆਪ ਨੂੰ ਬਾਹਰ ਕਰ ਲੈਣਾ ਉਸ ਸਥਿਤੀ 'ਚੋਂ, ਵੀ ਆਪੇ ਜਿਵੇਂ ਮਰਜ਼ੀ ਨਜਿੱਠੋ, ਮੈਥੋਂ ਨਹੀਂ ਇਹ ਹੱਲ ਹੋਣਾ, ਮੈਨੂੰ ਤਾਂ ਮੇਰਾ ਤਾਂ ਮੈਂ ਤਾਂ ਡਿਪਰੈਸ਼ਨ 'ਚ ਚਲਿਆ ਜਾਊਂ ਜਾਂ ਮੈਨੂੰ ਇਹ ਹੋ ਜਾਊ। ਇਹ ਸਭ ਤੋਂ ਗਲਤ ਗੱਲ ਹੁੰਦੀ ਆ। ਆਪਦੇ ਆਪ ਨੂੰ ਸਟਰੋਂਗ ਰੱਖਣਾ। ਜਿਹੜਾ ਸੈਨਾਪਤੀ ਹੁੰਦਾ ਘਰ ਦਾ ਮੇਨ ਮੈਂਬਰ ਹੈ ਨਾ, ਜਦੋਂ ਯੁੱਧ ਹੁੰਦੇ ਨੇ, ਲੜਾਈਆਂ ਲੜੀਆਂ ਜਾਂਦੀਆਂ, ਪੂਰੀ ਜਿਹੜੀ ਫੌਜ ਹੈ ਉਹ ਉਦੋਂ ਤੱਕ ਲੜਦੀ ਰਹਿੰਦੀ ਹੈ ਜਦੋਂ ਤੱਕ ਉਹਨਾਂ ਦਾ ਸੈਨਾਪਤੀ ਜਿਹੜਾ ਹੈੱਡ ਹੁੰਦਾ ਉਹ ਲੜਾਈ 'ਚ ਸ਼ਾਮਲ ਹੁੰਦਾ। ਅਤੇ ਜੇ ਉਹ ਕਮਜ਼ੋਰ ਪੈ ਜੇ, ਉਹ ਕਿਸੇ ਗੱਲੋਂ ਪਿੱਛੇ ਹਟ ਜੇ, ਤਾਂ ਉੱਥੇ ਹਾਰ ਹੈ ਜਿਹੜੀ ਉਹ ਸਾਹਮਣੇ ਪਈ ਹੁੰਦੀ ਹੈ। ਸੋ ਇਹੀ ਸਾਡੀ ਜ਼ਿੰਦਗੀ ਦਾ ਹੈਗਾ ਕਿ ਜਿਹੜਾ ਵੀ ਬੰਦਾ ਸਟਰੋਂਗ ਆ, ਸਮਝ ਲਓ ਉਹ ਮੋਢੀ ਹੋਈ ਆ। ਇਹ ਸਟਰੈਂਥ ਬੱਚੇ 'ਚ ਵੀ ਹੋ ਸਕਦੀ ਹੈ। ਜੇ ਘਰ ਦਾ ਵੱਡਾ ਕੋਈ ਇਸ ਤਰ੍ਹਾਂ ਮੈਂਟਲੀ ਸਟਰੋਂਗ ਨਹੀਂ ਹੈ, ਉਹ ਕਮਜ਼ੋਰ ਆ, ਕਿਸੇ ਹਾਲਾਤ ਦੇ ਵਿੱਚ ਉਹ ਘਬਰਾ ਗਿਆ, ਤਾਂ ਉਹਨੂੰ ਲੱਗਦਾ ਕਿ ਇਹ ਕਮਜ਼ੋਰ ਪੈ ਗਏ ਨੇ, ਤਾਂ ਬੱਚੇ ਵੀ ਉੱਥੇ ਆਪਦੀ ਸਟਰੈਂਥ ਦਿਖਾਉਂਦੇ ਆ ਅਤੇ ਉਹ ਆਪਦਾ ਸਾਰਾ ਧਿਆਨ ਉਹਨਾਂ ਦੇ ਹੱਲ ਵੱਲ ਲਾਉਂਦੇ ਆ। ਇੱਕ ਤਾਂ ਸਾਨੂੰ ਇਮੋਸ਼ਨਸ ਇਸ ਵੇਲੇ ਜੇ ਸਾਨੂੰ ਇਮੋਸ਼ਨਲੀ ਸਾਨੂੰ ਰੋਣਾ ਵੀ ਆਉਂਦਾ ਤਾਂ ਰੋ ਲੈਣਾ ਚਾਹੀਦਾ। ਜੇ ਅਸੀਂ ਐਂਜ਼ਾਈਟੀ ਹੈ, ਖਿਝਦੇ ਹਾਂ ਜਾਂ ਘਬਰਾਹਟ ਹੁੰਦੀ ਹੈ, ਉਹ ਸਭ ਸਾਨੂੰ ਆਪਣੇ ਆਪ ਨੂੰ ਸਮਝਾਉਣਾ ਚਾਹੀਦਾ ਕਿ ਇਹ ਨੈਚੁਰਲ ਹੈ। ਉਹਨੂੰ ਪਛਾਣਨਾ ਚਾਹੀਦਾ, ਉਹਨੂੰ ਰੈਕਗਨਾਈਜ਼ ਕਰਨਾ ਚਾਹੀਦਾ ਉਹਨਾਂ ਫੀਲਿੰਗਸ ਨੂੰ ਕਿ ਇਹ ਕੁਦਰਤੀ ਹੈ, ਕੋਈ ਗੱਲ ਨਹੀਂ, ਚਲੋ ਮੈਂ ਇਹ ਕੱਢ ਕੱਢਦੇ ਹਾਂ, ਕੋਈ ਹੱਲ ਕੱਢਦੇ ਹਾਂ। ਕਿਸੇ ਸਿਆਣੇ ਨਾਲ, ਕਿਸੇ ਵੱਡੇ ਨਾਲ, ਜਿਹੜੇ ਤੁਹਾਡੇ ਵੈਲ ਵਿਸ਼ਰ ਆ, ਜਿੱਥੇ ਗੱਲ ਕਰਿਆ ਤੁਹਾਨੂੰ ਲੱਗਦਾ ਕਿ ਸਾਡਾ ਇਹ ਜਿਹੜੀ ਮੁਸ਼ਕਿਲ ਆ ਹੱਲ ਹੋ ਸਕਦੀ ਆ, ਤਾਂ ਉੱਥੇ ਆਪਦੀ ਗੱਲ ਜ਼ਰੂਰ ਕਰਨੀ ਚਾਹੀਦੀ ਆ। ਆਪਦੇ ਲਾਈਫ ਪਾਰਟਨਰ ਨਾਲ ਵੀ ਇਹੋ ਜਿਹੇ ਮੌਕੇ ਗੱਲ ਕਰ ਲੈਣੀ ਚਾਹੀਦੀ ਹੈ। ਕਈ ਵਾਰ ਇਨਸਾਨ, ਖਾਸ ਕਰਕੇ ਆਦਮੀ, ਉਹਨਾਂ ਨੂੰ ਲੱਗਦਾ ਕਿ ਮੈਂ ਕਮਜ਼ੋਰ ਪੈ ਜਾਊਂਗਾ ਜੇ ਮੈਂ ਇਸ ਤਰ੍ਹਾਂ ਆਪਦੀ ਘਬਰਾਹਟ ਜ਼ਾਹਰ ਕੀਤੀ ਜਾਂ ਮੈਂ ਜਾਂ ਆਪਦੇ ਆਪਦੀ ਵਾਈਫ ਨਾਲ ਜਾਂ ਬੱਚਿਆਂ ਨਾਲ ਮੈਂ ਇਹੋ ਜਿਹੀ ਗੱਲ ਸ਼ੇਅਰ ਕੀਤੀ ਤਾਂ ਵੀ ਮੇਰੀ ਕਮਜ਼ੋਰੀ ਫਿਰ ਉਹਨਾਂ ਨੂੰ ਸਮਝ ਆ ਜਾਊਗੀ। ਇਹੋ ਜਿਹੀਆਂ ਚੀਜ਼ਾਂ ਨਹੀਂ ਛੁਪਾਉਣੀਆਂ ਚਾਹੀਦੀਆਂ। ਪਰਿਵਾਰ ਸਾਡਾ ਸਭ ਤੋਂ ਨੇੜੇ ਦੀ ਸਾਡੇ ਰਿਸ਼ਤੇ ਹੁੰਦੇ ਆ ਪਰਿਵਾਰ ਦੇ ਵਿੱਚ, ਪਰਿਵਾਰਕ ਰਿਸ਼ਤੇ, ਤਾਂ ਉਹਨਾਂ ਨਾਲ ਇਹ ਗੱਲ ਕਰਨੀ ਚਾਹੀਦੀ ਹੈ। ਪਰ ਘਬਰਾ ਕੇ ਉਸ ਮੁਸੀਬਤ ਚੋਂ ਭੱਜਣਾ ਜਾਂ ਆਪਣੇ ਆਪ ਨੂੰ ਅੰਦਰ ਬੰਦ ਕਰ ਲੈਣਾ, ਇਹ ਕਮਜ਼ੋਰ ਹੋਣ ਦੀ ਨਿਸ਼ਾਨੀ ਹੈ। ਪਰ ਅਸੀਂ ਇਹੋ ਜਿਹੀ ਹਾਲਤ ਦੇ ਵਿੱਚ ਸਟਰੈਂਥ ਆਪਦੀ ਇਕੱਠੀ ਕਰਨੀ ਹੈ ਅਤੇ ਸਟਰੋਂਗ ਰਹਿਣਾ। ਸੋ ਇਹ ਹੀ ਅੱਜ ਦੀ ਮੇਰੇ ਦਿਮਾਗ 'ਚ ਆ ਰਹੀ ਸੀਗੀ ਗੱਲਬਾਤ ਕਿ ਜ਼ਿੰਦਗੀ ਦੇ ਵਿੱਚ ਕੁਛ ਵੀ ਸਾਡੇ ਨਾਲ ਪਹਿਲੀ ਵਾਰ ਨਹੀਂ ਵਾਪਰਦਾ। ਜਦੋਂ ਕੁਛ ਹੁੰਦਾ, ਅਸੀਂ ਅਨੇਕਾਂ ਉਦਾਹਰਨਾਂ ਦੇਖ ਸਕਦੇ ਹਾਂ। ਜਦੋਂ ਕਿਸੇ 'ਤੇ ਵਿਪਤਾ ਪਈ ਅਤੇ ਉਦੋਂ ਫਿਰ ਉਹਨਾਂ ਨੇ ਕਿਸ ਤਰ੍ਹਾਂ ਆਪਦੇ ਆਪ ਨੂੰ ਉਹਦੇ 'ਚੋਂ ਕੱਢਿਆ। ਕੋਈ ਰਿਸ਼ਤਾ ਟੁੱਟਦਾ, ਕੋਈ ਕਿਸੇ ਨਾਲੋਂ ਦੂਰੀ ਪੈਂਦੀ ਹੈ, ਤਾਂ ਇਹ ਕੋਈ ਵੀ ਗੱਲ ਹੋ ਸਕਦੀ ਹੈ, ਨਵੀਂ ਗੱਲ ਨਹੀਂ, ਇਹ ਪਹਿਲੀ ਵਾਰ ਵਾਪਰੀ ਹੋਈ ਗੱਲ ਨਹੀਂ। ਸਾਡੀ ਸਿਆਣਪ, ਸਾਡੀ ਜਿਹੜੀ ਸੂਝ-ਬੂਝ ਆ, ਉਹ ਇੱਥੇ ਹੀ ਆ ਕੇ ਉਹਦਾ ਉਹਦੀ ਪ੍ਰੀਖਿਆ ਹੁੰਦੀ ਹੈ ਕਿ ਅਸੀਂ ਉਹਨਾਂ ਹਾਲਾਤਾਂ 'ਚੋਂ ਆਪਣੇ ਆਪ ਨੂੰ ਕਿਵੇਂ ਬਾਹਰ ਕੱਢਦੇ ਹਾਂ ਅਤੇ ਕਿਵੇਂ ਅਸੀਂ ਮੁੜ ਕੇ ਹੰਭਲਾ ਮਾਰਦੇ ਹਾਂ। ਵੇਖੋ, ਜੇ ਬਿਜ਼ਨਸ 'ਚ ਘਾਟਾ ਪੈ ਗਿਆ, ਬਹੁਤ ਉਦਾਹਰਨਾਂ ਮੇਰੇ ਕੋਲ ਵੀ ਹੈਗੀਆਂ ਨੇ। ਹੁਣ ਗੱਲ ਕਰਦਿਆਂ ਕਰਦਿਆਂ ਬਹੁਤ ਲੋਕ ਮੇਰੇ ਜ਼ਿਹਨ 'ਚ ਆ ਰਹੇ ਨੇ ਜਿਨ੍ਹਾਂ ਨੇ ਫਿਰ ਤੋਂ ਸਟਾਰਟ ਕੀਤਾ, ਫਿਰ ਤੋਂ ਜ਼ੀਰੋ ਤੋਂ ਸਟਾਰਟ ਕੀਤਾ ਅਤੇ ਫਿਰ ਉਹੀ ਮੁਕਾਮ ਹਾਸਲ ਕਰ ਲਿਆ ਜਿੱਥੋਂ ਉਹਨਾਂ ਨੂੰ ਘਾਟਾ ਪਿਆ ਸੀ। ਪਰ ਉਹਨਾਂ ਨੇ ਜਿਹੜੀ ਪਰਿਵਾਰਕ ਇਕਜੁੱਟਤਾ ਸੀਗੀ ਉਹ ਬਣਾਈ ਰੱਖੀ, ਉਹ ਆਪਦੇ ਆਪ ਨੂੰ ਅੰਦਰੋਂ ਕਿਸੇ ਊਰਜਾ ਨਾਲ ਉਹਨਾਂ ਨੇ ਭਰੀ ਰੱਖਿਆ, ਕਦੇ ਉਹ ਡੋਲੇ ਨਹੀਂ। ਸਾਡੇ ਨਾਲ ਬਹੁਤ ਲੋਕ ਇਹੋ ਜਿਹੇ ਵੇਲੇ ਸਾਥ ਦਿੰਦੇ ਆ, ਪਰ ਉਹ ਸਾਥ ਉਦੋਂ ਹੀ ਦਿੰਦੇ ਆ ਜਦੋਂ ਅਸੀਂ ਆਪ ਸਟਰੋਂਗ ਹੁੰਦੇ ਹਾਂ, ਆਪਣੇ ਆਪ ਦਾ ਸਾਥ ਦੇ ਰਹੇ ਹੁੰਦੇ ਹਾਂ। ਸੋ ਪਹਿਲੀ ਗੱਲ ਤਾਂ ਇਹ ਵੇਖੋ, ਮਤਲਬ ਇਹ ਸੋਚ ਕੇ ਹੀ ਚੱਲੋ ਕਿ ਜ਼ਿੰਦਗੀ 'ਚ ਕੁਛ ਵੀ ਵਾਪਰ ਸਕਦਾ ਅੱਗੇ ਜਾ ਕੇ। ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਹਮੇਸ਼ਾ ਰੱਬ ਨੂੰ ਯਾਦ ਰੱਖਣਾ ਚਾਹੀਦਾ, ਕਈ ਵਾਰ ਆਪਾਂ ਸੁਣਦੇ ਹਾਂ ਕਿ ਮੌਤ ਨੂੰ ਵੀ ਯਾਦ ਰੱਖਣਾ ਚਾਹੀਦਾ। ਬੇਸ਼ੱਕ ਇਹ ਸਾਰੀਆਂ ਚੀਜ਼ਾਂ ਸਾਡੇ ਧਿਆਨ 'ਚ ਹੁੰਦੀਆਂ, ਪਰ ਅਸੀਂ ਕਈ ਵਾਰ ਨਾ ਇੰਨੇ ਕੁ ਬੇਪਰਵਾਹ ਹੋ ਜਾਂਦੇ ਹਾਂ ਇਹਨਾਂ ਚੀਜ਼ਾਂ ਤੋਂ ਕਿ ਸਾਨੂੰ ਔਖੇ ਟਾਈਮ ਲਈ ਅਸੀਂ ਆਪਣੇ ਆਪ ਨੂੰ ਤਿਆਰ ਹੀ ਨਹੀਂ ਕੀਤਾ ਹੁੰਦਾ। ਅਤੇ ਇਹੀ ਚੜ੍ਹਦੇ ਕਲਾ 'ਚ ਹੋਣ ਦੀ ਅਸਲੀ ਜਿਹੜੀ ਨਿਸ਼ਾਨੀ ਉਹ ਇਹੀ ਹੈ ਕਿ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਤੁਸੀਂ ਹਮੇਸ਼ਾ ਪੋਜ਼ੀਟਿਵ ਰਹਿਣਾ, ਹਮੇਸ਼ਾ ਅੰਦਰੋਂ ਐਨਰਜੀ ਨਾਲ ਭਰੇ ਰਹਿਣਾ, ਡੋਲਣਾ ਨਹੀਂ, ਆਪਣੇ ਆਪ ਨੂੰ ਕਿਸੇ ਡੂੰਘੀ ਖਾਈ 'ਚ ਨਹੀਂ ਸੁੱਟ ਦੇਣਾ ਕਿ ਬਸ ਮੈਥੋਂ ਹੁਣ ਹੋਰ ਅੱਗੇ ਨਹੀਂ ਵਧਿਆ ਜਾਣਾ, ਬਸ ਇਹ ਮੈਂ ਮਸਾਂ ਇੱਥੇ ਤੱਕ ਪਹੁੰਚਿਆ ਸੀ ਅਤੇ ਅੱਜ ਇਹ ਹੋ ਗਿਆ ਤਾਂ ਹੁਣ ਮੈਂ ਕੀ ਕਰਾਂ। ਸੋ ਇਹੀ ਗੱਲਾਂ ਹੈਗੀਆਂ ਕਿ ਅਸੀਂ ਆਪਦੇ ਟਫ ਸਮਿਆਂ ਦੇ ਵਿੱਚ ਆਪਣੇ ਆਪ ਨੂੰ ਅੰਦਰੋਂ ਭਰਦੇ ਰਹੀਏ, ਆਪਦੇ ਆਪ ਨਾਲ ਕੁਛ ਸਮਾਂ ਬਿਤਾਈਏ, ਆਪਦੀਆਂ ਕੁਛ ਨੀਤੀਆਂ ਬਣਾਈਏ ਸਿਆਣੇ ਕਹਿ ਦਿੰਦੇ ਹੁੰਦੇ ਆ ਕਿ ਔਖੇ ਸਮੇਂ ਲਈ ਆਹ ਚੀਜ਼ ਸੰਭਾਲ ਕੇ ਰੱਖੋ, ਆਹ ਚੀਜ਼ ਔਖੇ ਸਮੇਂ ਕੰਮ ਆਊਗੀ। ਉਹ ਔਖੇ ਸਮੇਂ ਇਹੋ ਜਿਹੇ ਹੀ ਹੁੰਦੇ ਆ। ਔਖੇ ਸਮੇਂ ਅਸੀਂ ਆਪਦੀ ਸਿਆਣਪ ਵੀ ਵਰਤਣੀ ਆ, ਔਖੇ ਸਮੇਂ ਅਸੀਂ ਆਪਣੇ ਇਮੋਸ਼ਨਸ 'ਤੇ ਕੰਟਰੋਲ ਕਰਨਾ, ਔਖੇ ਸਮੇਂ ਅਸੀਂ ਆਪਦੀ ਜਿਹੜੀ ਜਾਇਦਾਦ ਆ, ਸੰਪਤੀ ਹੈ, ਜੇ ਸਾਨੂੰ ਖਰਚਣੀ ਪੈ ਜੇ ਤਾਂ ਅਸੀਂ ਉਹ ਵੀ ਖਰਚਣੀ ਹੁੰਦੀ ਹੈ। ਜ਼ਰੂਰੀ ਨਹੀਂ ਹਰ ਵੇਲੇ ਸਾਨੂੰ ਪੈਸੇ ਦਾ ਹੀ ਘਾਟਾ ਪਵੇ, ਕੋਈ ਹੋਰ ਤਰ੍ਹਾਂ ਦੇ ਲੋਸ ਵੀ ਹੋ ਸਕਦੇ ਆ। ਉੱਥੇ ਅਸੀਂ ਆਪਦੀ ਕੀਤੀ ਹੋਈ ਜਮ੍ਹਾਂ ਪੂੰਜੀ, ਆਪਦੀਆਂ ਬਚਤਾਂ, ਆਪਦੀਆਂ ਸੇਵਿੰਗਸ ਅਸੀਂ ਉੱਥੇ ਵਰਤ ਸਕਦੇ ਹਾਂ। ਸੋ ਕਿਸੇ ਵੀ ਕਿਸਮ ਦਾ ਜਿਹੜਾ ਟਫ ਟਾਈਮ ਹੈ ਜਦੋਂ ਸਾਡੀ ਜ਼ਿੰਦਗੀ 'ਚ ਆਉਂਦਾ ਤਾਂ ਉਹਦਾ ਇੱਕੋ ਹੀ ਮੂਲ ਮੰਤਰ ਹੈ, ਆਪਣੇ ਆਪ ਨੂੰ ਪੋਜ਼ੀਟਿਵ ਰੱਖੋ, ਆਪਣੇ ਦਿਲ ਦੀ ਗੱਲ ਕਿਸੇ ਨਾਲ ਸਾਂਝੀ ਕਰੋ। ਤੁਹਾਨੂੰ ਬਹੁਤ ਵਧੀਆ ਸਲਾਹ ਤੁਹਾਡੇ ਆਲੇ ਦੁਆਲੇ ਚੋਂ ਮਿਲ ਸਕਦੀ ਆ, ਤੁਹਾਨੂੰ ਹੌਸਲਾ ਮਿਲ ਸਕਦਾ ਅਤੇ ਇਹਦੇ ਨਾਲ ਤੁਸੀਂ ਕੋਈ ਨਾ ਕੋਈ ਨਵਾਂ ਹੱਲ ਵੀ ਕੱਢ ਸਕਦੇ ਹੋ। ਅਤੇ ਅੱਜ ਦੀ ਗੱਲਬਾਤ ਇਹੋ ਹੀ ਸੀਗੀ। ਆਪਾਂ ਫਿਰ ਮਿਲਾਂਗੇ ਜਲਦੀ ਕਿਸੇ ਹੋਰ ਨਵੇਂ ਵਿਸ਼ੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ Dastak। ਸਤਿ ਸ਼੍ਰੀ ਅਕਾਲ।